ਮੰਮਾ।
ਹਾਂਜੀ।
ਕੁਝ ਖਾਣਾ ਹੈ।
ਕੁਝ ਖਾਣਾ? ਕੀ ਖਾਣਾ?
ਆਲੂ ਦੇ ਫਰਾਈਜ਼।
ਦੇਖ। ਹਾਂਜੀ, ਸਭ ਦੇ ਘਰੇ ਇਹ ਗੱਲ ਤਾਂ ਆਮ ਹੀ ਸੁਣਨ ਨੂੰ ਮਿਲਦੀ ਹੋਊਗੀ ਵੀ ਕੁਛ ਖਾਣਾ ਹੈ, ਕੁਛ ਖਾਣਾ। ਤੇ ਸ਼ਾਮ ਦੇ 6:30 ਵੱਜ ਚੁੱਕੇ ਸੀ ਤੇ ਇੰਨੇ ਵਿੱਚ ਸਮਾਂ ਵੀ ਨਹੀਂ ਸੀ ਵੀ ਕੀ ਬਣਾ ਕੇ ਦਈਏ, ਫਰਾਈਜ਼ ਤਾਂ ਟਾਈਮ ਬਹੁਤ ਲੱਗਦਾ। ਤਾਂ ਆਪਾਂ ਸੋਚਿਆ ਚਲੋ ਇੱਕ ਜਲਦੀ ਫਰਾਈਸ ਵਰਗੀ ਬਹੁਤ ਹੀ ਵਧੀਆ ਜੀ ਰੈਸਪੀ ਬਣਾਉਂਦੇ ਆ, ਜਿਹੜੀ 5 ਮਿੰਟਾਂ ਦੇ ਵਿੱਚ ਹੀ ਤਿਆਰ ਹੋ ਜਾਊਗੀ। ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਧੋ ਲਿਆ ਤੇ ਛਿੱਲਿਆ ਵਗੈਰਾ ਉਹਨੂੰ ਬਿਲਕੁਲ ਨਹੀਂ, ਤੁਸੀਂ ਐਸੇ ਤਰੀਕੇ ਨਾਲ ਹੀ ਉਹਨੂੰ ਰੱਖਣਾ ਤੇ ਉਹਨੂੰ ਤੁਸੀਂ ਨਾ ਜ਼ਿਆਦਾ ਮੋਟਾ ਕੱਟਣਾ ਨਾ ਬਰੀਕ। ਇਹਨਾਂ ਨੂੰ ਆਪਾਂ ਲੰਬਾ ਸਟਿੱਕ ਦੇ ਵਾਂਗ ਕੱਟ ਲਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਸਾਫ਼ ਪਾਣੀ ਦੇ ਵਿੱਚ ਪਾ ਦਾਂਗੇ ਤਾਂ ਕਿ ਜਿਹੜੀ ਹੋਰ ਵੀ ਇਹਦੇ ਵਿੱਚ ਗੰਦਗੀ ਹੋਊਗੀ ਉਹ ਵੀ ਸਾਰੀ ਬਾਹਰ ਨਿਕਲ ਜੂਗੀ। ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਕਿਸੇ ਜਾਲੀ ਵਾਲੀ ਬੋਟੀ ਵਗੈਰਾ ਦੇ ਵਿੱਚ ਰੱਖ ਦੇਣਾ ਤਾਂ ਕਿ ਜਿਹੜਾ ਪਾਣੀ ਹੈ ਉਹ 2 ਮਿੰਟਾਂ ਲਈ ਸਾਰਾ ਨੁੱਚੜ ਜੇ, 2 ਮਿੰਟ ਕੁ ਲੱਗਣਗੇ ਉਹਨੂੰ ਸਾਫ਼ ਹੋਣ ਤੇ। ਉਸ ਤੋਂ ਬਾਅਦ ਤੁਸੀਂ ਇਹਨੂੰ ਇੱਕ ਸਾਈਡ ਤੇ ਕੜਾਈ ਦੇ ਵਿੱਚ ਰੱਖ ਦੇਣਾ ਜੀ ਤੇਲ, ਜਿਹੜਾ ਵੀ ਤੁਸੀਂ ਰਸੋਈ ਦੇ ਵਿੱਚ ਯੂਜ਼ ਕਰਦੇ ਹੋ ਉਹ ਤੇਲ ਵਰਤਿਓ। ਤੇ ਇਹਨੂੰ ਆਪਾਂ ਗਰਮ ਰੱਖਤਾ ਤੇ ਦੂਸਰੀ ਸਾਈਡ ਤੇ ਆਪਾਂ ਲੈ ਲਏ ਜੀ ਆਪਣੇ ਆਲੂ, ਜਿਨ੍ਹਾਂ ਦਾ ਪਾਣੀ ਵਗੈਰਾ ਬਿਲਕੁਲ ਨੁੱਚੜ ਗਿਆ ਸੀ, ਪਰ ਇਹ ਗਿੱਲੇ ਹੀ ਸੀ ਤੇ ਆਪਾਂ ਨੂੰ ਇਹਨਾਂ ਨੂੰ ਸੁਕਾਉਣ ਦੀ ਕੋਈ ਜ਼ਰੂਰਤ ਨਹੀਂ। ਤੇ ਇਹਦੇ ਵਿੱਚ ਆਪਾਂ 2 ਸਪੂਨ ਵੱਡੇ ਆ ਜਿਹੜੇ ਉਹ ਮੈਦੇ ਦੇ ਪਾਵਾਂਗੇ। ਆਪਾਂ ਇੱਥੇ ਕੌਲੀ ਤੋਂ ਥੋੜ੍ਹਾ ਜਿਹਾ ਮੈਦਾ ਲਿਆ ਸੀ ਤੇ ਆਪਾਂ ਵਿੱਚੋਂ ਬਚਾ ਲਿਆ, ਤੇ ਇਹ ਜ਼ਿਆਦਾ ਮੈਦੇ ਨਾਲ ਨਹੀਂ ਉਹ ਹੋਣੇ ਚਾਹੀਦੇ, ਬਸ ਥੋੜ੍ਹੇ ਥੋੜ੍ਹੇ ਇਹਦੇ ਵਿੱਚ ਆਪਾਂ ਟੱਚ ਕਰਨੇ ਆ ਇਹ ਸਾਰੇ, ਤਾਂ ਕਿ ਸਾਰਿਆਂ 'ਤੇ ਥੋੜ੍ਹਾ ਥੋੜ੍ਹਾ ਲੱਗ ਜੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਈ ਹੈ ਜੀ ਚਿੱਲੀ ਫਲਿਕਸ, ਉਹ ਤੁਸੀਂ 3-4 ਕੱਟ ਲੈਣੀ ਹੈ ਤਾਂ ਕਿ ਇਹਨਾਂ ਨਾਲ ਇਹਦਾ ਜਿਹੜਾ ਟੇਸਟ ਹੈ ਉਹ ਤਿੱਖਾ ਆਉਂਦਾ ਤੇ ਬਹੁਤ ਵਧੀਆ ਆਉਂਦਾ। ਕਲਰ ਲਈ ਪਾਵਾਂਗੇ ਥੋੜ੍ਹੀ ਜਿਹੀ ਹਲਦੀ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਮਕ ਥੋੜ੍ਹਾ ਜਿਹਾ ਤੇ ਮਿਰਚ ਪਾਵਾਂਗੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈ ਉਹ ਹੈਗੀ ਹੈ ਜੀ ਚਾਟ ਮਸਾਲਾ, ਉਹ ਤੁਸੀਂ ਜ਼ਰੂਰ ਪਾਇਓ, ਉਹਦੇ ਨਾਲ ਇਹ ਬੜੇ ਹੀ ਚਟਪਟੇ ਬਣਦੇ ਹੈਗੇ। ਤੇ 5 ਮਿੰਟਾਂ ਦੇ ਵਿੱਚ ਤੁਸੀਂ ਬੱਚਿਆਂ ਨੂੰ ਪੂਰਾ ਖੁਸ਼ ਕਰ ਦੋਗੇ, ਕਿਉਂਕਿ ਇਦੂ ਛੇਤੀ ਟਾਈਮ 'ਚ ਹੋਰ ਕੁਛ ਨਹੀਂ ਬਣਦਾ। ਥੋੜ੍ਹੀ ਜਿਹੀ ਆਪਾਂ ਪਾਈਏ ਰੰਗ ਲਈ ਦੇਗੀ ਮਿਰਚ, ਬਾਕੀ ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਧਨੀਆ ਵਗੈਰਾ ਪਾ ਸਕਦੇ ਹੋ, ਮੇਥੀ ਵਗੈਰਾ ਜੇ ਬੱਚਿਆਂ ਨੂੰ ਪਸੰਦ ਹੋਵੇ, ਪਰ ਆਪਾਂ ਨਹੀਂ ਪਾਈ ਕਿਉਂਕਿ ਸਮਾਂ ਵੀ ਘੱਟ ਸੀ ਤੇ ਇੰਨਾ ਕੁਛ ਹੋਇਆ ਨਹੀਂ, ਤੇ ਆਪਾਂ ਜਲਦੀ ਜਲਦੀ ਵਿੱਚ ਬਣਾ ਤੇ। ਤੇ ਇਸ ਤੋਂ ਬਾਅਦ ਆਪਾਂ ਪਾਣੀ ਹੈ ਜਿਹੜਾ ਉਹ ਬਿਲਕੁਲ ਹਲਕਾ ਹਲਕਾ ਛਿੱਟਾ ਜਿਹਾ ਦੇ ਕੇ ਇਹਨਾਂ ਨੂੰ ਮਿਕਸ ਕਰ ਲੈਣਾ ਹੈਗਾ। ਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਭੁਜੀਆ। ਜਿਹੜਾ ਭੁਜੀਆ ਉਹ ਇਹਦੇ ਵਿੱਚ ਜ਼ਿਆਦਾ ਗਿੱਲਾ ਨਹੀਂ ਹੋਣਾ ਚਾਹੀਦਾ, ਜ਼ਿਆਦਾ ਪਾਣੀ ਨਾ ਹੋਵੇ, ਮਤਲਬ ਆਲੂਆਂ ਦੇ ਨਾਲ ਟੱਚ ਹੋ ਜੇ, ਇਸ ਤਰੀਕੇ ਨਾਲ ਕਰਿਓ। ਭੁਜੀਆ ਦੇ ਨਾਲ ਜਦੋਂ ਇਹ ਫਰਾਈ ਹੋਣਗੇ ਤਾਂ ਇਹਨਾਂ ਦਾ ਜਿਹੜਾ ਟੇਸਟ ਹੈ ਬੜਾ ਕ੍ਰਿਸਪੀ ਜਿਹਾ ਹੁੰਦਾ, ਅਲੱਗ ਜਿਹਾ, ਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦੇ ਆ। ਤੇ ਤਿਆਰ ਹੋ ਗਏ, ਨਾ ਜ਼ਿਆਦਾ ਇਹਦੇ ਵਿੱਚ ਬੇਸਣ ਦੀ ਲੋੜ ਹੈ।
ਤੇ ਸਿਰਫ 2 ਚਮਚ ਮੈਦੇ ਨਾਲ ਹੀ ਆਪਣੇ ਢੇਰ ਸਾਰੇ ਫਰਾਈਸ ਬਣ ਕੇ ਤਿਆਰ ਹੋ ਜਾਣਗੇ। ਫਰਾਈਸ ਨਹੀਂ ਕਹਿ ਸਕਦੇ ਇਹਨੂੰ, ਫਰਾਈਸ ਤੇ ਜ਼ਿਆਦਾ ਟਾਈਮ ਲੱਗਦਾ, ਉਹਦੇ ਲਈ ਕੁਝ ਹੋਰ ਟ੍ਰਿਕਾਂ ਹੁੰਦੀਆਂ ਹੈਗੀਆਂ, ਪਰ ਇਹ ਉਹਨਾਂ ਵਾਂਗੂ ਹੀ ਬੱਚਿਆਂ ਨੂੰ ਖੁਸ਼ ਕਰਨ ਲਈ ਬਹੁਤ ਹੀ ਸੌਖਾ ਤਰੀਕਾ ਹੈ। ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਜਲਦੀ ਜਲਦੀ ਗਰਮ ਤੇਲ ਦੇ ਵਿੱਚ ਪਾ ਦਾਂਗੇ ਤੇ ਇੱਕ ਵਾਰੀ ਦੇ ਵਿੱਚ ਹੀ ਇਹ ਕਾਫੀ ਸਾਰੇ ਪੈ ਜਾਣਗੇ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਹਿਲਾਵਾਂਗੇ। ਦੇਖੋ, 5-4 ਮਿੰਟਾਂ ਦੇ ਵਿੱਚ ਹੀ ਇਹ ਬਣ ਕੇ ਤਿਆਰ ਹੋ ਜਾਂਦੇ ਆ। ਤੇ ਉਸ ਤੋਂ ਬਾਅਦ ਆਪਾਂ ਨਾਲ ਦੀ ਨਾਲ ਹੀ ਦੂਸਰੇ ਪਾਤੇ ਸੀ ਤੇ ਉਹ ਵੀ ਜਦੋਂ ਬਣ ਗਏ ਫਿਰ ਆਪਾਂ ਉਸੇ ਤਰੀਕੇ ਨਾਲ ਕੱਢ ਲਏ। ਦੇਖੋ, ਇਹਨਾਂ ਦਾ ਕਲਰ ਵਗੈਰਾ ਵਧੀਆ ਹੈ। ਹੁਣ ਆਪਾਂ ਇਹ ਕਿਸ ਤਰੀਕੇ ਨਾਲ ਖਾਣੇ ਆ ਤੁਹਾਨੂੰ ਦੱਸਾਂਗੇ। ਛੋਟੀ ਜਿਹੀ ਰੈਸਿਪੀ ਹੈ, ਸ਼ੇਅਰ ਤੁਸੀਂ ਜ਼ਰੂਰ ਕਰ ਦਿਓ ਤੇ ਬੱਚਿਆਂ ਨੂੰ ਝਟਪਟ ਬਣਾ ਕੇ ਜ਼ਰੂਰ ਖਵਾਇਓ। ਇਹਨਾਂ ਨੂੰ ਆਪਾਂ ਕੱਢ ਲਿਆ ਜੀ ਇੱਕ ਥਾਲ ਦੇ ਵਿੱਚ। ਹੁਣ ਇਹਦੇ ਉੱਪਰ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਕਾਲਾ ਨਮਕ ਤੇ ਕਾਲੀ ਮਿਰਚ, ਇਹਦੇ ਨਾਲ ਇਹਦਾ ਸਵਾਦ ਹੋ ਜਾਂਦਾ ਜੀ ਦੁੱਗਣਾ ਤਿੱਗਣਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਗ੍ਰੀਨ ਸੌਸ ਨਾਲ ਖਾਵਾਂਗੇ, ਚਾਹੇ ਤੁਸੀਂ ਰੈੱਡ ਸੌਸ ਨਾਲ ਖਾ ਲਓ, ਇਮਲੀ ਦੀ ਚਟਨੀ ਲੈ ਲਓ, ਬਹੁਤ ਜ਼ਿਆਦਾ ਇਹ ਟੇਸਟੀ ਬਣਦੇ ਆ। ਸਭ ਤੋਂ ਪਹਿਲਾਂ ਆਪਾਂ ਇਹ ਬਣਾ ਕੇ ਸੁਖਮ ਨੂੰ ਦਿੱਤੇ, ਕਿਉਂਕਿ ਉਹਦੇ ਥੋੜ੍ਹੀ ਜਿਹੀ ਸੱਟ ਲੱਗੀ ਹੋਈ ਸੀ ਤੇ ਜਦੋਂ ਤੁਹਾਨੂੰ ਪਤਾ ਬੱਚਿਆਂ ਦੇ ਥੋੜ੍ਹੀ ਜਿਹੀ ਵੀ ਸੱਟ ਲੱਗ ਜੇ ਤਾਂ ਉਹ ਫਿਰ ਮੰਮੀ ਨੂੰ ਜ਼ਿਆਦਾ ਹੀ ਬਲੈਕਮੇਲ ਕਰਦੇ ਆ। ਤੇ ਇਸ ਲਈ ਆਪਾਂ ਸਭ ਤੋਂ ਪਹਿਲਾਂ ਉਹਨੂੰ ਦਿੱਤੇ ਤੇ ਜਦੋਂ ਪੁੱਛਿਆ ਕਿਹੋ ਜਿਹੇ ਬਣੇ ਆ, ਕਹਿੰਦਾ ਬਹੁਤ ਜ਼ਿਆਦਾ ਟੇਸਟੀ ਬਣੇ ਆ। ਤੇ ਚਲੋ ਬੱਚੇ ਵੀ ਖੁਸ਼ ਹੋ ਗਏ ਤੇ ਚਲੋ ਮੇਰਾ ਵੀ ਕੰਮ ਮਿੰਟਾਂ ਦੇ ਵਿੱਚ ਹੋ ਗਿਆ। ਤੇ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।